ਮੈਨੂੰ ਇਹ ਪਤਾ ਲੱਗਿਆ ਕਿ ਜਦੋਂ ਸੋਈ ਦਾ ਇੱਕ ਵੱਡਾ ਇਕੱਠ ਕਰਨਾ ਸੀ ਪਟਿਆਲੇ, ਉਹਦੇ ਵਾਸਤੇ ਜਦੋਂ ਇਸ਼ਤਿਹਾਰ ਦਿੱਤਾ, ਮਤਲਬ ਬਣਾ ਕੇ ਉਹ ਥੰਬਨੇਲ ਜਾ, ਉਹਦੇ ਵਿੱਚ ਪਹਿਲਾਂ ਇਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਦਾ ਵੀ ਫੋਟੋ ਪਾਤੀ ਸੀ, ਸੁਖਬੀਰ, ਪ੍ਰਕਾਸ਼ ਸਿੰਘ ਬਾਦਲ, ਤੇ ਉਸ ਮੌਕੇ ਰਾਜੂ ਖੰਨਾ ਸੀ ਉਹਦਾ ਕਰਤਾ ਧਰਤਾ, ਉਹਦੀ ਫੋਟੋ। ਉਹ ਕਹਿੰਦੇ ਸੁਖਬੀਰ ਨੇ ਪ੍ਰਕਾਸ਼ ਸਿੰਘ ਬਾਦਲ ਦੀ ਫੋਟੋ ਕਢਾਤੀ ਸੀ ਵੀ ਉਹ ਛੱਡੋ ਯਾਰ ਪੁਰਾਣੀਆਂ, ਹਨਾ। ਐ ਨਹੀਂ ਉਹਦਾ ਕੋਈ ਉਹਦੇ ਨਾਲ ਵਿਰੋਧ ਆ ਗਿਆ ਸੀ ਵੀ ਇਹ ਹੁਣ ਬੁੜਿਆਂ ਤੋਂ ਕੀ ਲੈਣਾ, ਜੋ ਵੀ ਇੱਕ ਬਿਜ਼ਨਸਮੈਨ ਤਾਂ ਹੀ ਸੋਚੂ, ਸੀਈਓ ਤਾਂ ਹੀ ਸੋਚੂਗਾ ਠੀਕ ਹੈ ਨਾ।
ਜੀ,
ਸੋ ਇਹ ਫਿਰ ਇੱਕ ਜਿਹੜੀ ਸੋਈ ਬਣੀ, ਇਹਨੇ ਟੋਟਲ ਖਾਸਾ ਖਾਸਾ ਬਦਲਣ ਦਾ ਇਹ ਪ੍ਰਤੀਕ ਵੀ ਸੀ ਜਥੇਬੰਦੀ, ਤੇ ਇਹਨੇ ਫਿਰ ਫਰਕ ਵੀ ਬਹੁਤ ਪਾਤਾ ਵੀ ਹੋਰ ਜੇ ਬੰਦੇ ਟੋਟਲ ਪੰਥਕ ਸੋਚ ਤੇ ਜਜ਼ਬੇ ਤੋਂ ਕੋਰੇ ਬੰਦੇ ਆ ਗਏ। ਪਹਿਲਾਂ ਇਹ ਨਹੀਂ ਸੀ ਹੁੰਦਾ, ਅਕਾਲੀ ਦਲ 'ਚ ਕਦੇ ਕੋਈ ਇਹੋ ਜਿਹਾ ਬੰਦਾ ਨਹੀਂ ਸੀ ਆਉਂਦਾ ਜਿਹਦੇ ਅੰਦਰ ਉਹ ਜਜ਼ਬਾ ਹੀ ਨਾ ਹੋਵੇ। ਇਹ ਨਰੋਲ ਦੂਜੇ ਬੰਦੇ ਆਏ, ਇਹ ਕਲਪਰੇਟ ਮਜੀਠੀਆ ਤੇ ਸੁਖਬੀਰ ਹੈਗੇ ਆ ਆਪਦੀ ਉਹ ਸੋਚ ਕਰਕੇ। ਹੁਣ ਜਿਹੜਾ ਸੈਕਸ਼ਨ ਅੱਜ ਖੜਾ ਹੈ ਬਾਦਲ ਦੇ ਸੁਖਬੀਰ ਦੇ ਨਾਲ, ਉਹਦੇ ਕਰੈਕਟਰਿਸਟਿਕ ਦੋ ਹੈ। ਉਹ ਉਹਨਾਂ ਦੀ ਕਿਸੇ ਦੀ ਕੋਈ ਅਕਾਲੀ ਬੈਕਗ੍ਰਾਉਂਡ ਭੁੰਦੜ ਤੋਂ ਬਿਨਾਂ, ਇੱਕ ਸਿਰਫ ਭੁੰਦੜ ਆ ਜਿਹੜਾ ਅਕਾਲੀ ਬੈਕਗ੍ਰਾਉਂਡ ਕਹੀ ਜਾ ਸਕਦੀ ਆ, ਪਰ ਉਹ ਇੰਨਾ ਨਿੱਜੀ ਵਫਾਦਾਰੀ ਆ ਉਹਦੀ, ਉਹਦੀ ਕਿਹੜੀ ਬੈਕਗ੍ਰਾਉਂਡ ਤੇ ਉਹ ਮਾਇਨੇ ਨਹੀਂ ਰੱਖਦੀ। ਬਾਕੀ ਜਿਹੜੇ ਹੈਗੇ ਨੇ ਦਲਜੀਤ ਸਿੰਘ ਚੀਮਾ, ਹਰਚਰਨ ਬੈਂਸ, ਮਹੇਸ਼ ਚੰਦਰ ਗਰੇਵਾਲ, ਜਿੰਨੇ ਗਿਣ ਲੈ ਤੂੰ, ਰੋਜੀ ਬਰਕੰਦੀ ਤੇ ਆਪਣਾ ਹੋਰ ਇਸ ਤਰ੍ਹਾਂ ਦੇ ਜਿਹੜੇ ਬੰਦੇ ਨੇ, ਬੰਟੀ ਰੋਮਾਣਾ, ਇਹ ਇਹ ਸਾਰੇ ਕੌਣ? ਕੋਈ ਅਕਾਲੀ ਬੈਕਗ੍ਰਾਉਂਡ, ਕੋਈ ਅੰਦਰ ਸਿੱਖੀ ਤੇ ਪੰਥਕ ਸਪਿਰਿਟ ਕੋਈ ਨਹੀਂ। ਕਿਉਂ ਹੈ ਬਾਦਲ ਨਾਲ? ਉਹਨੇ ਮੌਜਾਂ ਬਹੁਤ ਕਰਵਾਈਆਂ। ਪਾਵਰ ਤੇ ਦੌਲਤ ਇਹ ਦੋਵੇਂ ਬਹੁਤ ਵੱਡੀਆਂ ਚੀਜ਼ਾਂ, ਉਹ ਮਾਣੀਆਂ, ਉਹਦੇ ਆਧਾਰ ਤੇ ਇਹਨਾਂ ਦੀ ਵਫਾਦਾਰੀ ਖੜੀ ਹੈ। ਸੋ ਅੱਜ ਜਿਹੜਾ ਦੁਖਾਂਤ ਇਹ ਹੈ, ਹੁਣ ਜਿਹੜਾ ਸੈਕਸ਼ਨ ਬਾਦਲ ਸੁਖਬੀਰ ਨਾਲ ਖੜਾ ਹੈ, ਉਹਦੇ 'ਚ ਤਾਂ ਕੁਛ ਵੀ ਨਹੀਂ ਮਤਲਬ। ਇਸੇ ਕਰਕੇ ਪਰ ਐਂ ਗੱਡੀ ਚਲਾਉਣੀ ਉਹਨੂੰ ਪਤਾ ਲੱਗ ਗਿਆ ਬੜੀ ਔਖੀ ਹੈ। ਜਥੇਦਾਰ ਜਦੋਂ ਕੱਢੇ ਉਹਨੇ ਜਾਂ ਜਿਵੇਂ ਉਹਨੇ ਮਤਲਬ ਕੀਤਾ, ਮਤਲਬ ਮੇਰੇ ਮੁਤਾਬਕ ਉਹਨੂੰ ਦੋ ਦਸੰਬਰ ਨੂੰ ਇੱਕ ਬੜਾ ਸੋਹਣਾ ਮੌਕਾ ਮਿਲ ਗਿਆ ਸੀਗਾ ਲੋਕਾਂ ਦੇ ਵਿੱਚ ਆਪਦੀ ਸਾਖ ਬਣਾਉਣ ਦਾ, ਲੋਕਾਂ ਨੂੰ ਉਦਣ ਲੱਗਣ ਵੀ ਲੱਗ ਗਿਆ ਸੀ। ਉਹ ਚਲੋ ਚਾਰ ਤਰੀਕ ਤੋਂ ਬਾਅਦ ਜਿਸ ਕਿਸਮ ਦਾ ਉਹਨਾਂ ਨੇ ਫਿਰ ਪੈਂਤੜਾ ਲਿਆ, ਉਹ ਪੈਂਤੜਾ ਕੀ ਸੀ? ਉਹ ਪੈਂਤੜਾ ਤੁਸੀਂ ਅੱਜ ਕਲੇਰ ਕੀ ਕਰ ਰਿਹਾ ਅਰਸ਼ਦੀਪ, ਉਹ ਤੁਹਾਨੂੰ ਉਹ ਇੱਕ ਜੁੜਦਾ।
ਉਹ ਰਮਣੀਕ ਸਿੰਘ ਇਹ ਹੈ ਵੀ ਤੁਹਾਡੇ ਆਪਸ ਵਿੱਚ ਹੀ ਪੰਥ ਦੇ ਅੰਦਰ ਜਥੇਬੰਦੀਆਂ ਦੇ ਕਨਫਲਿਕਟ ਆ ਜਾਂਦੇ, ਅੱਗੇ ਵੀ ਆਉਂਦੇ ਰਹੇ, akali dal ਦੇ ਫੈਡਰੇਸ਼ਨ ਨਾਲ ਆਉਂਦੇ ਰਹੇ। ਇਹ ਹੁੰਦਾ ਆਪਸੀ ਕਨਫਲਿਕਟ। ਤੁਸੀਂ ਉਹਦੇ 'ਚ ਕੋਈ ਹੱਦ ਕ੍ਰਾਸ ਤਾਂ ਨਹੀਂ ਕਰ ਰਹੇ, ਇੰਡੀਅਨ ਸਟੇਟ ਦਾ ਟੂਲ ਤਾਂ ਨਹੀਂ ਬਣ ਰਹੇ ਵੀ ਰਗੜੋ ਇਹਨਾਂ ਨੂੰ। ਇਹ ਹੁੰਦਾ ਟਾਊਟਪੁਣਾ ਸਟੇਟ ਦਾ, ਉਹਦੇ ਝੋਲੀ ਚੁੱਕ ਬਣ ਜਾਣਾ, ਉਹਦੇ ਖੈਰ ਖੁਆਹ ਬਣ ਜਾਣਾ।